ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਵਿੱਚ। ਤੇ ਅੱਜ ਤਾਂ ਵੀ ਦਸ ਸਾਢੇ ਹਾਂ ਗਿਆਰਾਂ ਵਜਣ ਵਾਲੇ ਹੋ ਗਏ, ਧੁੰਦ ਬਹੁਤ ਪੈ ਰਹੀ ਹੈ ਬਈ, ਤਾਂ ਹੀ ਕਰਕੇ ਮੈਂ ਖੇਤ ਵੀ ਨਹੀਂ ਗਿਆ। ਮੈਂ ਕਿਹਾ ਉੱਥੇ ਵੀ ਕੀ ਕੰਮ ਕਰਾਂਗੇ, ਪਾਣੀ ਵਾਂਗ ਤਾਂ ਮਤਲਬ ਓਸ ਗਿਰ ਰਹੀ ਹੈ। ਤੇ ਇੱਕ ਯੋ ਨਾ ਵੀ ਉਹ ਕੁੱਤਾ ਬਹੁਤ ਤੰਗ ਕਰਾ, ਜਦ ਵੀ ਗੇਟ ਖੁੱਲ੍ਹਾ ਹੋਇਆ ਅੰਦਰ ਵੜ ਗਿਆ ਤੂੜੀ ਵਾਲੀ ਮੈਂ ਨਿੱਘ ਪਵਾ ਜੋ ਕੁੱਤਾ ਜਿਹਾ। ਤੇ ਗੱਡੀ ਵੀ ਦੇਖੋ ਬਈ ਕਿਸ ਤਰ੍ਹਾਂ ਓਸ ਪਈ ਪਈ ਆ, ਭਿੱਜੀ ਪਈ ਆ ਉਸ ਮਾ। ਆਹ ਦੇਖੋ ਕੱਪੜਾ ਵੀ ਪਾਇਆ ਵਾ ਫੇਰ ਵੀ ਦੇਖੋ ਬਈ। ਤੇ ਉਹ ਖੜਿਆ ਆਪਣਾ ਸ਼ੇਰ, ਇਹ ਵੀ ਪਿੱਛੇ ਦੇ ਵੀ ਓਸ ਪਈ ਆ ਟਰੈਕਟਰ ਭਾ ਵੀ, ਨਾਲ ਅੰਦਰ ਜੀ ਕਰਕੇ ਲਾਇਆ ਵਾ ਫੇਰ ਵੀ ਡਰਾ ਵਾਲ ਦੇਖੋ। ਤੇ ਹਾਂ ਕੱਟ ਮਾ ਪੱਤੀ ਮੈਂ ਕਟਿੰਗ ਕਰੀ ਵਾ। ਕੋਈ ਬੈਂਪਰ ਬਾਰੇ ਪੁੱਛ ਰਿਹਾ ਤਾ ਵੀ ਜਿਹੜਾ ਬੈਂਪਰ ਲਵਾਇਆ ਵਾ ਯਾਰ ਵੀ ਵੈਲਡ ਕਰਿਆ ਵਾ, ਪਰ ਕੱਟ ਪਾਇਆ ਵਾ ਬਈ, ਵੈਲਡ ਨਹੀਂ ਕਰਿਆ, ਵੈਲਡ ਕਰਿਆ ਵਾ ਅੱਗੇ ਜਾ ਕੇ। ਉਹ ਲੈ ਦੇ ਵੀ ਮੂਸੇ ਪਿੰਡ ਗਏ ਤੇ ਉਹ ਉਰੇ ਲਾ ਤਿਆ ਟਰੈਕਟਰ ਕੇ ਉੱਪਰ। ਚਲੋ ਅਜੇ ਤਾਂ ਕੰਮ ਹੈ ਨਹੀਂ ਟਰੈਕਟਰ ਦਾ ਕੋਈ ਬਈ, ਅਜੇ ਤਾਂ ਵਿਚਾਰਾ ਅੰਦਰ ਹੀ ਲਾ ਰੱਖਿਆ। ਚਲੋ ਮਿਲਦੇ ਆ ਫਿਰ ਖੇਤ ਮਾ। ਇਹ ਉਹ ਜਿਹੜੀ ਚੌਰੇ ਤੇ ਸਨੌਰ ਨੂੰ ਜਹਾ ਸੜਕ ਉਹ ਆ, ਧੁੰਦ ਬਹੁਤ ਪੈ ਰਹੀ ਆ ਬਈ, ਇਹ ਜਮਾ ਕੇ ਬੰਦਾ ਕੰਮ ਕਰ ਲੇਗਾ। ਤੇ ਧੁੰਦ ਪਈ ਪਈ ਆ, ਅਜੇ ਕੈਮਰੇ ਨਾਲ ਥੋੜ੍ਹਾ ਜਿਹਾ ਦਿਖੀ ਜਾ, ਦੂਰ ਤੱਕ ਕੋਈ ਨਹੀਂ ਦਿਖ ਰਿਹਾ ਹੈ। ਹੱਥ ਵੀ ਨਾ ਸੁੰਨ ਹੋ ਗਏ, ਬੁਰਾ ਹਾਲ ਆ ਬਈ। ਇਹੋ ਜਿਹੇ ਮਾ ਕੇ ਕੰਮ ਕਰੇ ਕੋਈ, ਹੱਥ ਨਹੀਂ ਚੱਲਦੇ ਹੈ। ਹੁਣ ਤੇਲ ਪਵਾਉਣ ਕਰਕੇ ਇੱਧਰ ਨੂੰ ਥੋੜ੍ਹਾ ਜਿਹਾ ਬੇਗੈੜ ਜਿਹਾ ਜਾਣਾ ਪੈ ਰਿਹਾ, ਤੇਲ ਘੱਟ ਆ ਇਸ ਮਾ ਮੋਟਰਸਾਈਕਲ ਮਾ। ਮੈਂ ਖੇਤ ਮਾ ਲੋਟ ਰਹਾ ਨਾ ਜਾਣਾ ਪਵਾ ਵੀ ਪਵਾ ਲਈਏ ਤੇਲ। ਲੈ ਵੀ ਤੇਲ ਪਵਾ ਲਿਆ, ਚੱਲ ਪਏ ਖੇਤ ਨੂੰ। ਇਹ ਉਹ ਦੇਖੋ ਬਈ ਸੜਕ ਵਾ, ਪਾਣੀ ਉਹ ਪਾਣੀ ਗਿੱਲੀ ਪਈ ਜਿਵੇਂ ਮੀਂਹ ਪਿਆ ਹੁੰਦਾ, ਪਰ ਮੀਂਹ ਨਹੀਂ ਪਿਆ ਬਈ। ਇਹ ਇਹ ਓਸ ਦਾ ਪਾਣੀ ਲਗਾ ਹੁਣ ਤਾਂ ਓਸ, ਹਾਂ ਸਾਰੀ ਧੁੰਦ ਜੀ ਜਿਵੇਂ ਰਾਤ ਛੇਤੀ ਕਰਕੇ ਦੀ ਵੀ ਓਸ ਦਾ ਹੀ ਪਾਣੀ ਹੈ ਉਹ। ਲੈ ਵੀ ਪਹੁੰਚ ਗਏ ਖੇਤ ਮਾ। ਟੋਪੀ ਦਾ ਹਾਲ ਦੇਖੋ ਵੀ ਲੋਈ ਵਾ ਗਿੱਲੀ ਹੋਈ ਪਈ ਆ। ਉਹ ਦੇਖੋ ਉੱਪਰ ਦਾ ਹਾਲ, ਉਹ ਧਣੀ ਵੀ ਆ ਗਿਆ। ਹਾਂ ਧਣੀ, ਕੀ ਹਾਲਾਤ ਆ?
ਬਹੁਤ ਬੁਰਾ ਹਾਲ ਹੈ, ਧੁੰਦ ਹੀ ਧੁੰਦ ਪੜੀ ਜੀ।
ਇਹ ਮੀਂਹ ਪਿਆ ਧੁੰਦ ਪਈ ਆ, ਮੈਨੂੰ ਸਮਝ ਨਹੀਂ ਆ ਰਹੀ ਯਾਰ।
ਕਣੀਆਂ ਜੀ ਪੈ ਰਹੀ ਜਿਸ ਤਰ੍ਹਾਂ ਮੀਂਹ ਵਾਂਗੂ।
ਹਾਂ ਹੱਥ ਬਈ ਐ ਹੋ ਗਏ ਬਸ, ਖੁੱਲਦੇ ਨਹੀਂ ਹੈਗੇ। ਇੱਕ ਨਾ ਮੈਨੂੰ ਤੇਲ ਪਾਉਣ ਵਾਸਤੇ ਉੱਧਰ ਨੂੰ ਘੁੰਮਣਾ ਪਿਆ, ਗੇੜ ਖਾਣਾ ਪਿਆ ਥੋੜ੍ਹਾ ਜਿਹਾ। ਇੱਧਰ ਨੂੰ ਇਹਦਾ ਹੈਗਾ ਕਿਲੋਮੀਟਰ ਭੈਣ ਉਹ ਪੰਪ ਵਾ ਤੇ ਫਿਰ ਵਿੱਚ ਨੂੰ ਸੂਏ ਵਾਲੀ ਸੜਕ, ਤੈਨੂੰ ਪਤਾ ਕਿੰਨਾ ਬੁਰਾ ਹਾਲ ਆ। ਉਹ ਤਾਂ ਇਸ ਤਰ੍ਹਾਂ ਹੋਈ ਪਈ ਹੈ ਗਿੱਲੀ, ਇਸ ਤਰ੍ਹਾਂ ਮੀਂਹ ਪਿਆ ਹੋਆ। ਹੁਣ ਕੱਖਾਂ ਦਾ ਨਿਬੇੜ ਤਿਆ ਕੱਖ ਫਿਰ ਤਾਂ ਨਹੀਂ ਐਂ ਕਰ, ਫਿਰ ਮੋਟਰਸਾਈਕਲ ਵੀ ਲੈ ਜਾ ਉਹੀ ਲੰਬੀ ਜੀ ਕਰਕੇ ਨਿਬੇੜ ਕੇ ਆ ਜਾ, ਫਿਰ ਆਪਾਂ ਤੋੜਨਾ ਟਮਾਟਰ।
ਹੂੰ।
ਇਸ ਮਾਂ ਦਾ ਤਾਂ ਨਹੀਂ ਚੱਲਣੇ ਹੱਥ ਕੇ ਚੱਲ ਰਿਹਾ ਲਸਣ ਵਾ ਗਿੱਲਾ ਬਹੁਤ ਆ ਯਾਰ ਉਹੀ ਆ।
ਨਹੀਂ ਹਾਂ।
ਮੈਂ ਉਹ ਦੂਰ ਰੋਡ ਪੱਟ ਦੇਂਗੇ ਆ ਜਿਹੜੀ ਕਿਆਰੀ ਮੈਂ ਮੋਟਾ ਮੋਟਾ ਨਹੀਂ ਹੱਥ ਗੱਲ ਉਹ ਪੱਟ ਦੇਂਗੇ ਨੇ।
ਉਹ ਪਾ।
ਲੈ ਬਈ ਔਖਾ ਹੀ ਆ ਇਹ ਜੇ ਮਤਲਬ ਕੇ ਕੰਮ ਕਰੇ ਬੰਦਾ।
ਦੇਖੋ ਵੀ ਖੇਤ ਮਾ ਧੁੰਦ, ਉਹ ਆਪਣੇ ਉਹ ਖੇਤ ਆ, ਦੇਖ ਲੈ ਆਹ ਤੋੜੀ ਆ ਗਿਆ, ਤੋ ਕੁਛ ਵੀ ਨਹੀਂ ਦਿਖ ਰਿਹਾ, ਆਹ ਉਰੇ ਤੱਕ ਦਿਖ ਰਿਹਾ, ਵੱਟ ਜੀ ਤੱਕ ਆ ਥੋੜ੍ਹਾ ਜਿਹਾ ਅੱਗੇ ਬਸ। ਤੇ ਆਪਣਾ ਆਲੇ ਦੁਆਲੇ ਦੇਖੋ ਵਿਊ। ਇਹੋ ਜਿਹਾ ਕਿ ਬੰਦਾ ਕੱਖ ਵੱਢੇ ਉਸ ਮਾ ਵੱਢ ਤੋਂ ਲਿਆ, ਫਿਰ ਖਰਾਬ ਖਰੂਬ ਪਾਣੀ ਜਾਈ ਜਹਾ ਕੱਖਾਂ ਮਾ। ਹਜੇ ਧੁੱਪ ਧੱਪ ਹੋਵੇ ਬੰਦਾ ਕੰਮ ਬਹੁਤ ਨਿਬੇੜ ਜਹਾ ਦਿਨ ਮਾ, ਪਰ ਇਹੋ ਜਿਹੇ ਮਾ ਨਾ ਕੰਮ ਵੀ ਕੇ ਕਰੇ ਬੰਦਾ, ਹੱਥ ਤਾਂ ਪਹਿਲੇ ਨਹੀਂ ਚੱਲਦੇ ਹੁੰਦੇ ਬੰਦੇ ਦੇ। ਇੱਕ ਬਾਈ ਹੋਰ ਬਾਤ ਕਰਨੀ ਦੀ, ਥਮ ਕਹਿੰਦੇ ਹੋਣੇ ਉਹ ਕਿਹੋ ਜਿਹੀ ਬੋਲੀ ਬੋਲਾਂ। ਬਈ ਮਾਰਾ ਏਰੀਆ ਜਾਂ ਪਟਿਆਲੇ ਕੇ ਜੜਮਾ, ਮਾਰਾ ਪਿੰਡ ਆ ਜਮੀ ਪਟਿਆਲੇ ਕੇ ਲਾਗ ਪੂਰਾ, ਥੋੜ੍ਹੀ ਜਿਹੀ ਪੰਜਾਬੀ ਵੀ ਆ ਜਾ ਵਿੱਚ, ਜਿਵੇਂ ਹਾਂ ਇੱਧਰ ਘਨੌਰ ਸਾਈਡ ਜਿਹੜੇ ਪੁਆਧੀ ਏਰੀਆ, ਇੱਧਰ ਬੋਲਾਂ ਗਾਉਂ, ਹਾਂ ਬੋਲਾਂ ਪਿੰਡ, ਪਰ ਵਿੱਚ ਥੋੜ੍ਹੀ ਜਿਹੀ ਪੁਆਧੀ ਵੀ ਨਿਕਲ ਜਹਾ। ਜਿਵੇਂ ਆਪਣਾ ਬੋਲ ਬੋਲਦੇ ਹਾਂ ਕਈ ਵਾਰ ਅਸੀਂ ਬੋਲਦੇ ਵੀ ਕਹਿੰਦੇ ਹਾਂ, ਬੋਲਾਂ ਨਹੀਂ ਕਹਿੰਦੇ ਨਾ ਇੱਧਰ ਕਹਾਂ ਗਾਉਂ ਹਮ ਪਿੰਡ ਕਹਾਂ। ਅਤੇ ਉਹ ਐਸੀ ਐਸੀ ਆਵਾਂ ਜਿਵੇਂ ਹਮ ਉਹ ਜਾਡਾ ਜੁੱਡਾ ਕਹਾਂ ਠੰਡ ਨੂੰ, ਹਮ ਠੰਡੇ ਕਹਾਂ ਵੀ, ਮਤਲਬ ਅੱਧੇ ਪੰਜਾਬੀ ਅੱਧੀ ਪੁਆਧੀ ਜੀ, ਮਾਰੀ ਮਿਕਸ ਜੀ ਭਾਸ਼ਾ ਉਰੇ ਕੀ। ਵਿੱਚ ਪੰਜਾਬੀ ਬੋਲਾਂ ਲਵੇ ਨੇੜੇ ਊਂ ਵੀ, ਵਿੱਚ ਥੋੜ੍ਹੇ ਜਿਹੇ ਪੁਆਧੀ ਜੀ ਵੀ ਬੋਲਾਂ, ਇਸ ਤਰ੍ਹਾਂ ਕੀ ਮਾਰੀ ਬੋਲੀ ਹੈ ਇੱਧਰ, ਮਿਕਸ ਜੀ ਹੈ ਬਸ, ਪਿਓਰ ਪੁਆਧੀ ਵੀ ਨਹੀਂ ਹੈ, ਪਿਓਰ ਪੰਜਾਬੀ ਵੀ ਨਹੀਂ ਹੈ। ਹੁਣ ਨਾ ਵੀ ਧਣੀ ਉਹ ਡੰਗਰ ਗਿਆ ਭਜਾਣ, ਰੋਜ਼ ਨਵੀਂ ਤੋਂ ਨਵੀਂ ਵਰਾਇਟੀ ਆਵਾ। ਉਹ ਸਨੌਰ ਨੂੰ ਨਿਕਲਾ ਸੜਕ, ਪਤਾ ਨਹੀਂ ਸਨੌਰ ਵਾਲੇ ਇੱਧਰ ਨੂੰ ਹੱਕਦੇ ਆ। ਦੋ ਤਿੰਨ ਸਾਂਢ ਕੱਲ੍ਹ ਭਜਾ ਗਏ ਤੇ ਉਹ ਲੈ ਦੇ ਤੇ ਉਹ ਮੁੜ ਕੇ ਤੋਂ ਆਏ ਨਹੀਂ, ਹੁਣ ਨਵੇਂ ਸਾਂਢ ਆਏ ਅੱਜ। ਤੇ ਸੜਕ ਚਲਾ ਵੀ ਬਹੁਤ ਆ, ਸੜਕੋ ਸੜਕ ਪੈ ਗਿਆ ਨਾ, ਨਵੇਂ ਤੇ ਨਵੀਂ ਵਰਾਇਟੀ ਆਵਾ ਸਾਂਢਾਂ ਕੀ। ਤੇ ਉਹ ਧਣੀ ਗਿਆ ਵਾ, ਮੈਂ ਕਿਹਾ ਉਹ ਟਪਾਇਆ ਚੌਂਕ ਨੂਰ ਖੇੜੀ ਵਾਲਾ ਅੱਗੇ ਤੱਕ, ਹੁਣ ਗਿਆ ਵਾ ਉਹ ਭਜਾਣ। ਕੁਰਸੀ ਵਾ ਵੀ ਉਸ ਦੇਖੋ ਪਾਣੀ ਵਾਂਗ ਪਈ ਆ, ਇਹਦਾ ਚਵੱਚਾ ਹੀ ਬਣਿਆ ਪਿਆ ਜਿਵੇਂ ਪਾਣੀ ਜਮ੍ਹਾਂ ਕਰਿਆ ਵਾ ਹੋਇਆ ਉਰੇ। ਕਿੱਥੇ ਤੱਕ ਆਇਆ ਭਜਾ ਗਿਆ ਉਸਨੂੰ? ਉਹ ਚੌਂਕ ਪਾਰ ਕਰਾਇਆ। ਚੱਲ ਠੀਕ ਆ, ਵਧੀਆ। ਚਲੋ ਰੇਹੜੀ ਵੀ ਅੱਜ ਹੋਈ ਵੀ ਆ ਪੈਂਚਰ, ਤੇ ਟਾਇਰ ਲਿਆਂਦੇ ਨਵੇਂ, ਤੇ ਉਹ ਤਾਂ ਠੀਕ ਆ, ਫਿਰ ਵੀ ਉਹ ਟਾਇਰ ਹੋਈ ਜਹਾ ਪੈਂਚਰ, ਬਾਰ-ਬਾਰ ਕੈਂ ਵਾਰ ਲਵਾ ਲਿਆ, ਇਸ ਨੂੰ ਪਵਾਵਾਂਗੇ ਨਵਾਂ। ਤਾਂ ਕਰਕੇ ਨਾ ਅੱਜ ਬਈ ਮੋਟਰਸਾਈਕਲ ਵਾਲੇ ਜਿਹੜੇ ਕੱਖ। ਪਰ ਮਾਰੇ ਤੇ ਇੱਕ ਕੰਮ ਹੋਰ ਹੋ ਗਿਆ, ਜਾ ਕੇ ਦਿਖਾਵਾਂਗਾ। ਮੈਂ ਇੰਡੀਕੇਟਰ ਟੁੱਟ ਗਿਆ ਸਵੇਰੇ ਸਵੇਰੇ, ਕੱਖ ਲੱਦਦੇ ਤੇ ਗਿਰ ਗਿਆ ਬਾਈ ਲੱਦਦੇ ਲੱਦਦੇ। ਜਾ ਵਗ ਜਾ ਤੂੰ ਫਿਰ ਬਈ ਧੂਣੀ ਅੱਗੇ ਆਰਾਮ ਆਵਾ। ਇਹੋ ਜਿਹੇ ਮੈਂ ਹੋਰ ਕੀ ਕਰੇ, ਮੌਸਮ ਦੇਖੋ ਧੁੰਦੇ ਧੁੰਦ ਆਲੇ ਦੁਆਲੇ। ਧੂਣੀ ਮੈਂ ਬੈਠ ਕੇ ਆਪਣਾ ਹੱਥ 'ਚ ਉਹ ਚੱਲਦੇ ਰਹਾ। ਅਤੇ ਇੱਕ ਹੋਰ ਬਾਤ ਹੈ ਯਾਰ, ਜਿਵੇਂ ਉਹ ਮਹਿੰਗੀ ਚੀਜ਼ ਆਪਾਂ ਕਹਿੰਦੇ ਵੀ ਵੀ ਉਹ ਆ ਵੀ ਘੱਟ ਚਲਾਇਆ ਵਧੀਆ ਚਲਾ ਬਈ, ਉਹ ਬੂਟ ਵੀ ਖਾਸੇ ਸਾਲ ਪੁਰਾਣੇ ਹੋ ਗਏ, ਵਧੀਆ ਵੀ ਚੱਲਿਆ ਹੁਣ ਤੱਕ ਆ, ਬਸ ਲੈਦਰ ਜਿਹਾ ਇਹਨਾਂ ਦਾ ਖਰਾਬ ਹੋਇਆ, ਹੋਰ ਕੋਈ ਪ੍ਰੋਬਲਮ ਨਹੀਂ, ਕੋਈ ਧੀੜੇ ਨਹੀਂ, ਕੋਈ ਕੁਛ ਨਹੀਂ ਬਈ। ਆਹ ਹੋਇਆ ਬਸ ਮਾੜਾ ਜਿਹਾ ਉਰੇ ਤੇ, ਉਹ ਵੀ ਇੰਨਾ ਨਹੀਂ ਹੋਇਆ ਹੈਗਾ, ਚਲੀ ਜਾਣਗੇ ਹਜੇ।
ਅਤੇ ਆਪਣਾ ਵੀ ਇੱਕ ਰੰਗ ਵੀ ਨਾ ਇਹੋ ਜਿਹਾ ਵੀ ਮਿੱਟੀ ਮੁੱਟੀ ਮਾ ਜਿਵੇਂ ਮਰਜ਼ੀ ਉਹ ਕਰੀ ਚੱਲ, ਇੰਨਾ ਪਤਾ ਨਹੀਂ ਲੱਗਦਾ ਹੈਗਾ। ਵੀ ਵਧੀਆ ਚਲਾ ਬਈ, ਆਪਾਂ ਕਹਿੰਦੇ ਹਾਂ ਵੀ ਥੋੜ੍ਹੇ ਜਿਹੇ ਸਸਤੇ ਜਿੰਨੇ ਲੈ ਲਿਆ ਆਪਾਂ ਉਹ ਘੱਟ ਚਲਾ। ਉਹ ਤਾਂ ਮੈਂ ਕਹਿਣਾ ਮਹੀਨੇ ਮਾ ਇਹੋ ਜਿਹੇ ਮਾ ਜਿਵੇਂ ਗਾਰੇ ਗੂਰੇ ਮਾ ਉਸ ਮਾ ਤੁੱਲਾ ਉਹ ਕਿੱਥੇ ਕੱਢ ਜੇਗੇ ਇੰਨਾ ਟਾਈਮ। ਉਹ ਤਾਂ ਹਜੇ ਫੇਰ ਵੀ ਵਿਚਾਰੇ ਕੱਢੀ ਜਹਾਂ, ਨਾਲੇ ਪਹਿਲਾਂ ਆਉਣ ਜਾਣ ਨੂੰ ਘਸਾਏ ਵਧੀਆ, ਇਹ ਚੱਲ ਖੇਤ ਖੂਤ ਮਾ ਵਧੀਆ ਚੱਲ ਰਹੇ ਆ, ਨਾਲੇ ਕੋਈ ਉਹ ਨਹੀਂ ਹੈ ਵਧੀਆ ਗਾਰੇ ਗੂਰੇ ਮਾ ਜਿਸ ਤਰ੍ਹਾਂ ਮਰਜ਼ੀ ਫਿਰ ਲੈ, ਕੋਈ ਟੁੱਟਣੇ ਦਾ ਡਰ ਨਹੀਂ, ਕੋਈ ਨਹੀਂ ਟੁੱਟਣੇ ਵੀ ਉਰੇ ਤੇ ਨਿਕਲੇ ਜੇਗੇ। ਲੈ ਵੀ ਇੱਕ ਰੇਹ ਕਾ ਥੈਲਾ ਰੱਖ ਲੈ ਸਾਈਕਲ ਵਾ, ਇੱਕੇ ਥੈਲਾ ਪਾਉਣਾ। ਉਹ ਪਰਾਂ ਗਿਆਰਾਂ ਇੱਕੀ ਵਾਲੇ ਖੇਤ ਮਾ ਪਹਿਲਾਂ ਰੇਹ ਤਾਂ ਪਾਤਾ, ਉਸ ਮਾ ਦੂਆ ਪਾ ਰਹੇ ਆ। ਅਤੇ ਘਰਾਂ ਕਿਤੇ ਰਿਸ਼ਤੇਦਾਰ ਜੇ ਘਰਾਂ ਜਾ ਰਹੇ, ਇਸ ਕਰਕੇ ਸਮਾਨ ਜਾਂ ਲੈ ਕੇ ਸਬਜ਼ੀ ਸੁਬਜ਼ੀ, ਆਹ ਸਬਜ਼ੀ ਸੁਬਜ਼ੀ ਲਾਵਾਂ, ਇਹ ਬੰਦੇ ਨੂੰ ਲਿਜਣੇ ਜ਼ਰੂਰੀ ਹੁੰਦੇ ਆ। ਇਹ ਮਾਰੇ ਰੀਤ ਆ ਬਈ, ਜਿਵੇਂ ਕਿਹੜੀ ਵੀ ਸਬਜ਼ੀ ਲਈ ਵੀ ਕੋਈ ਰਿਸ਼ਤੇਦਾਰ ਆ ਗਿਆ ਜੋ ਵੀ ਹੈਗਾ ਆਪਾਂ ਨੂੰ ਸਾਰਿਆਂ ਨੂੰ ਦੇਣੇ ਹੁੰਦੇ ਆ, ਇਹ ਵਧੀਆ ਹੁੰਦਾ, ਚਲੋ ਨਾਲੇ ਪਿਆਰ ਵੱਧਦਾ। ਲੈ ਵੀ ਘਰ ਆਉਣਾ ਪੈ ਗਿਆ ਤਾਂ ਕੰਮ ਜੇ ਕਰਕੇ, ਜ਼ਰੂਰੀ ਕੰਮ ਜਿਹਾ ਪੈ ਗਿਆ ਤਾਂ ਇਸ ਕਰਕੇ ਘਰ ਆਏ ਆ ਹੁਣ। ਅਤੇ ਹੁਣ ਥੋੜ੍ਹਾ ਜਿਹਾ ਲਗਾ ਵੀ ਨਿਖਰ ਰਿਹਾ ਰੱਬ, ਧੁੱਪ ਜੀ ਸ਼ਾਇਦ ਕੱਢਦੇ ਕੱਲ੍ਹ ਵਾਂਗ ਅੱਜ ਵੀ, ਪਰ ਬੱਦਲਵਾਈ ਜੀ ਟਾਈਪ ਹੋ ਰਿਹਾ। ਦੇਖੋ ਵੀ ਧੁੱਪ ਨਿਕਲਦੀ ਕਿ ਨਹੀਂ। ਯੋ ਕੌਣ ਆ ਗਈ? ਅਰਸ਼ੀ ਆ ਗਈ, ਅਰਸ਼ੀ ਆ ਗਈ, ਅਰਸ਼ੀ ਆ ਗਈ। ਚਾਤ ਚਾਤ ਦੇਖੀ ਜਾ ਰਹੀ ਹੈ ਬਸ। Hello hello. ਵੀ ਘਰਾਂ ਬੈਠੇ ਤੇ ਤਾਜ ਗੱਲ ਖੇਡ ਰਹੇ ਅੱਜ, ਅੱਜ ਟਾਈਮ ਮਿਲਿਆ ਤਾਜ ਗੱਲ ਖੇਡਣੇ ਦਾ। ਬੋਲ ਉਹ ਤਾਜ ਕੇ ਤੈਨੂੰ ਦਊਂਗਾ। ਹਾਂ, ਹੁਣ ਕੈਮਰੇ ਦੇ ਵਿੱਚ ਬੜੇਗਾ, ਥੋੜ੍ਹਾ ਜਿਹਾ ਦੂਰ ਬੈਠ। ਇਸ ਗੱਲ ਖੇਡ ਰਹੇ ਤਾਜ ਨਾਲੇ ਉੱਧਰ ਬਲੌਗ ਦੇਖ ਰਹੇ ਆਪਣਾ ਹੀ। ਇਹ ਥੋੜ੍ਹਾ ਜਿਹਾ ਚੱਲ ਗਿਆ ਬਲੌਗ, ਇਸ ਕੇ ਆ ਗਏ ਸੌ, ਇਸਕਾ ਵਿਊ ਆ ਗਏ ਪੁੱਤ ਸੌ ਇਸ ਵੀਡੀਓ ਨੂੰ। ਅਰੇ ਉਹ ਟੋਪੀ ਕਿਹੋ ਜਿਹੀ ਹੈ ਤੇਰੀ? ਨਾ ਨਾ ਵਿੱਚ ਨਾ ਵੜ ਉੱਥੇ। ਬਈ ਤਾਜ ਨੇ ਫੋਨ ਗੇਰਤਿਆ ਦਾ, ਹੱਥ ਜਾ ਮਾਰ ਗਿਆ, ਬਹੁਤ ਉਹ ਹੈ ਉਹ। ਹਾਂ ਚਲੋ ਬਈ ਹੁਣ ਤਾਜ ਨਾਲ ਖੇਡ ਲਈਏ ਥੋੜ੍ਹਾ ਜਿਹਾ। ਓਏ ਨਾ ਯਾਰ ਪੁੱਤ, ਹੱਥ ਮਾਰ ਰਿਹਾ ਬਈ, ਉਹ ਗੇਰ ਰਿਹਾ ਫੋਨ। ਫਿਰ ਮੈਂ ਦੇਖ ਲਾ ਹੁਣ ਝੁੱਜੂ ਕੇ ਝਾਟੇ ਲੇਗਾ, ਝੁੱਜੂ ਕੇ ਝਾਟੇ ਮਾਣੋ। ਉਹ ਆਪਣਾ ਬਲੌਗ ਪੁੱਤ, ਉਹਦਾ ਆਪਣੀ ਬੱਕਰੀ, ਉਹਦਾ ਆਪਣੀ ਬੱਕਰੀ ਆ ਤੋ ਬਿੱਲੀ ਆ ਗਈ। ਤਾਜ ਕੇ ਕੰਨ ਮਾ ਭੂਲ ਗਈ, ਝੁੱਜੂ ਕੇ ਚਾਟ। ਉਹ ਗਿਰ ਗਿਆ, ਗਿਰ ਗਿਆ, ਗਿਰ ਗਿਆ, ਤਾਜ। ਇਹ ਬਹੁਤ ਬਈ ਹੁਣ ਸ਼ਰਾਰਤੀ ਹੁੰਦਾ ਯਾਰ, ਜਿਉਂ ਜਿਉਂ ਇਹ ਬੜਾ ਹੁੰਦਾ ਯਾਰ, ਸੋਝੀ ਆਉਂਦੀ ਯਾਰ ਇਸ ਨੂੰ। ਇਹ ਛੋਕਰਾ ਨਾ ਬਹੁਤ ਹਰਾਮੀ ਆ, ਬਹੁਤ ਇਹ ਇੱਲਤੀ ਹੋ ਗਿਆ ਵੀ ਇੱਲਤੀ। ਹਨਾ ਤਾਜ, ਇਹ ਵੀ ਕਿੱਥੇ ਜਾਣਾ ਤੂੰ? ਓ ਵੀ ਤਾਜ ਹੁਣ ਘੋੜੀ ਬਣੇ, ਆ ਜਾ। ਕਹਿੰਦਾ ਕੰਧੇੜੀ ਚੜਾ ਮੈਨੂੰ, ਕੰਧੇੜੀ ਕਹਿੰਦੇ ਆਪਾਂ। ਚੜ ਜਾ ਇੱਧਰ ਆ ਜਾ, ਲੈ ਝੂਟੇ ਦਾ ਤੈਨੂੰ। ਆ ਜਾ ਆ ਜਾ। ਇਹ ਵੀ ਸ਼ਰਮ ਗਿਆ ਬਈ। ਇਹ ਆ ਗਿਆ ਆ ਗਿਆ ਆ ਗਿਆ। ਤਗੜੀ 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 ਤਗੜੀ। ਕਿੱਥੇ ਜਾਣਾ? ਉੱਧਰ ਕੈਮਰਾ, ਸਤਿ ਸ੍ਰੀ ਅਕਾਲ ਕਹਿ ਇੱਧਰ ਬਲੌਗ 'ਚ, ਸਤਿ ਸ੍ਰੀ ਅਕਾਲ ਕਹਿ।
ਸਤਿ ਸ੍ਰੀ ਅਕਾਲ ਬੋਲੇ ਬੰਦੇ, ਸਤਿ ਸ੍ਰੀ ਅਕਾਲ ਬੋਲੇ। ਕਿੱਥੇ ਆ ਹੁਣ ਦੱਸ, ਧੰਨੀ ਧੰਨੀ ਕਰਕੇ ਕਿੱਥੇ ਚੱਲੀਏ? ਪਟਿਆਲੇ ਹੈ ਕਿ ਤੇਰੇ ਨਾਨਕਾ ਹੈ? ਅੱਛਾ ਚਲੋ ਠੀਕ ਆ। ਇੱਧਰ ਵੀ ਚੱਲ ਰਿਹਾ ਬਲੌਗ ਆਪਣਾ ਤੇ ਇੱਧਰ ਕਰ ਰਹੇ ਆ ਤਾਜ ਗੱਲ ਸ਼ਰਾਰਤਾਂ। ਹੈਲੋ, ਓ ਹੱਥ ਦਾ ਲਾ ਯਾਰ। ਇਹ ਨਾ ਇਹਨੂੰ ਸਕੂਲ ਲਾਵਾਂਗੇ ਬਈ, ਸਾਰੀ ਸੋਝੀ ਆਉਣ ਲੱਗ ਗਈ ਇਹਨੂੰ ਬੰਦੇ ਨੂੰ। ਪਤਾ ਨਹੀਂ ਇਹਦਾ ਜਵਾਕ ਹੈ ਵਿਚਾਰਾ, ਛੋਟਾ ਹਜੇ ਤਾਂ, ਪੌਣੇ ਕੁ ਤਿੰਨ ਸਾਲ ਦਾ। ਹਾਂ ਦੱਸ ਲੈ ਹੁਣ ਸਤਿ ਸ੍ਰੀ ਅਕਾਲ ਕਰਦੇ, ਹੱਥ ਜੋੜ ਕੇ ਕਰਦੇ। ਸ਼ਰਮ ਗਿਆ ਬਈ ਤਾਂ। ਲੈ ਵੀ ਆਇਆ ਖੇਤ ਮਾਂ, ਘਰਾਂ ਲੱਗੇ ਤਿੰਨ ਚਾਰ ਘੰਟੇ ਰਿਸ਼ਤੇਦਾਰਾਂ ਕੇ ਪਾਸ। ਥਮਾ ਆਲੇ ਦੁਆਲਾ ਦੇਖੋ ਵਿਊ ਬਈ, ਧੁੰਦ ਦੇਖੋ ਕਿਸ ਤਰ੍ਹਾਂ ਗਿਰ ਗਈ। ਇਹ ਆ ਗਿਆ ਧਣੀ ਨੂੰ ਕਿਹਾ, ਮੈਂ ਕਿਹਾ ਵੱਢ ਲੱਕੜਾਂ ਜੀਆਂ ਸੇਕੀਏ। ਹਜੇ ਸਵਾ ਪੰਜ ਹੋਇਆ ਬਈ, ਸਾਢੇ ਪੰਜ, ਹਾਂ ਸਵਾ ਪੰਜ ਜਾਂ ਸਾਢੇ ਪੰਜ। ਵੀ ਮੌਸਮ ਦੇਖੋ ਕਿਹੋ ਜਿਹਾ ਹੋ ਗਿਆ। ਉਹ ਦੇਖੋ ਚਿੱਟਾ ਚਿੱਟਾ ਚਮਕ ਰਿਹਾ ਆਲੇ ਦੁਆਲੇ। ਅੱਜ ਠੰਡ ਬਹੁਤ ਪਏਗੀ, ਪਰ ਜਿੰਨੀ ਠੰਡ ਪਵੇ ਵੀ ਵਧੀਆ ਉਹਦੇ ਵਾਸਤੇ, ਕਣਕਾਂ ਕੁਣਕਾਂ ਵਾਸਤੇ ਵਧੀਆ ਵੀ, ਤਾਂ ਹੀ ਝਾੜ ਝੂੜ ਵੱਧ ਦੇਣਗੀਆਂ ਕਣਕਾਂ, ਨਹੀਂ ਤਾਂ ਫਿਰ ਝਾੜ ਝੂੜ ਨਹੀਂ ਦਿੰਦੀਆਂ ਹੈ ਜੇ ਠੰਡ ਨਾ ਪਵੇ, ਗਰਮੀ ਜੀ ਪਵੇ। ਇਹ ਵਾਇਆ ਰਾਮ ਬਈ ਅੱਗ ਬਲੇ ਤੇ। ਓਹੋ ਠੰਡ ਨੇ ਤਾਂ ਵੱਟ ਕੱਢਤੇ ਅੱਜ, ਸੁੰਨ ਕਰੇ ਪਏ ਹੱਥ ਪੈਰ। ਉਹ ਧਣੀ ਲਿਆ ਵਿਚਾਰਾ, ਇਹ ਕਰ ਰਿਹਾ ਵਿਚਾਰਾ ਵੀ ਅੱਗ ਬਲਦੀ ਰਹੇ ਬੁਝੇ ਨਾ, ਨਹੀਂ ਕਿ ਬੈਠੇ ਜਹਾ ਇਹ ਜਿਵੇਂ ਲੈ ਸੁੱਕੀ ਸੁੱਕੀ ਜਿਹੀ ਵਿਚਾਰਾ ਵੱਢ ਕੇ ਇੱਧਰ ਉੱਧਰ ਦੇ। ਚੱਲ ਹੁਣ ਤਾਂ ਨਹੀਂ ਬਲਦੀ, ਤੂੰ ਰੱਖ ਲੈ ਤੇਰੇ ਜੋਗੇ, ਸਵੇਰੇ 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 ਬਾਲ ਲਈ।
ਸਵੇਰੇ ਫੇਰ ਲਿਆਏਂਗੇ।
ਮੈਂ ਮੈਂ ਆਪਾਂ ਘੰਟਾ ਕੁ ਹੁਣ ਤਾਂ ਨਹੀਂ, ਹੁਣ ਹਨੇਰਾ ਹੋ ਜਾ, ਹੁਣ ਧੁੰਦ ਜੀ ਗਿਰ ਜਾ। ਇਹ ਉਹ ਤੇਰਾ ਵਧੀਆ ਸਿਆਲ ਸਿਆਲ
ਮੈਂ ਹੁਣ ਸਾਲਾ ਫੁੱਲ ਵਾਢਾ ਦੇ ਰੱਖਿਆ।
ਵਾਢਾ ਲਾ ਗਿਆ, ਕਦੇ ਕੋਈ ਵੀਡੀਓ ਵੀ ਨਹੀਂ ਆਇਆ। ਰਾਮ ਬੰਦਾ ਬਈ ਪੱਚੀ ਕਿਲੋਮੀਟਰ ਦਾ ਪੈਂਡਾ ਤੇ ਕਰਕੇ ਘਨੌਰ ਤੇ ਉਰੇ ਪਹੁੰਚਾ। ਨੂਰ ਖੇੜੀਆਂ ਹੈ ਵੀ ਉਰੇ ਤੇ ਵੀਹ ਪੱਚੀ ਕਿਲੋਮੀਟਰ। ਕਿਸ ਤਰ੍ਹਾਂ ਰਹੀ ਹੈ ਰਸਤੇ ਮਾ ਵੀ ਠੰਡ ਠੁੰਡ ਕਿਸ ਤਰ੍ਹਾਂ?
ਬਹੁਤ ਵਧੀਆ ਹਸੀਨਾ ਸਫ਼ਰ ਦਾ। ਠੰਡ ਨਹੀਂ, ਗਰਮੀ ਹੈ, ਠੰਡ ਕਿੱਥੇ?
ਲੀਸ਼ ਲੀਸ਼ ਕਰ ਰਿਹਾ ਵੀਡੀਓ ਬਣਾ, ਲੀਸ਼ ਲੀਸ਼ ਕਰ ਰਿਹਾ।
ਠੰਡ ਹੈ, ਠੰਡ ਹੈ। ਠੰਡ ਹੈ, ਠੰਡ ਹੈ, ਅੱਗ ਹੈ, ਅੱਗ ਹੈ, ਹੈਗੀ ਹੈ, ਹੈਗੀ ਹੈ।
ਅੱਗੇ ਅੱਗੇ ਬੂਟ ਆ ਬੂਟ ਹੈ, ਘਸੇ ਵੇ ਘਸੇ ਵੇ ਆ।
ਬੂਟ ਹੈ, ਬੂਟ ਹੈ, ਹਾਂ। ਲਾਈਟ ਹੈ, ਲਾਈਟ ਹੈ।
ਮੋੜ ਦਲਾ ਮੋੜ ਦਲਾ। ਓ ਤੂੰ ਬਲੈਰ ਹੋ ਜਾ, ਬਲੈਰ ਹੋ ਜਾ। ਲੋ ਵੀ ਧੁੰਦ ਲੱਗ ਗਈ ਜਦਾਂ ਗਿਰਨਾ। ਇਹ ਚੱਲੀ ਆ ਆਪਣੇ ਘਰਾਂ ਨੂੰ ਹੋਏ ਤਾਂ ਹੋਰ ਤਾਂ ਕੋਈ ਕੰਮ ਨਹੀਂ ਹੈਗਾ, ਬਸ ਡੰਗਰ ਡੁੰਗਰ ਦੇਖਾਂ ਵੀ ਡੰਗਰ ਦਾ ਕਣਕ ਮਾ ਵੜ ਜਾਏ। ਡੰਗਰ ਵੀ ਵਿਚਾਰੇ ਜੀ ਉਹ ਹੋਏ ਫਿਰ ਰਹੇ ਹੁਣ ਭੁੱਖੇ ਆ, ਕੱਖ ਕੰਡਾ ਮਰ ਜਾ ਫਿਰ ਕਣਕ ਮਾ ਗਿਰਾਂ ਵੀ ਜਿਸ ਕੀ ਬਾੜ ਬੂੜ ਕਮਜ਼ੋਰ ਆ ਵੜ ਜਾ ਇੱਧਰ ਉੱਧਰ। ਤੇ ਹੁਣ ਸੇਕ ਕਰ ਅੱਧਾ ਕੁ ਘੰਟਾ, ਨਾਲੇ ਨਾਹ ਨੂੰ ਕੋਲ ਮਾਰ ਕੇ ਗੱਪਾਂ। ਚਲੋ ਚਲਾਂ ਜੀ ਫਿਰ ਘਰਾਂ। ਚਲੋ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।